नहीं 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 नहीं, देखो हमारी त्रिमूर्ति। ओए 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 ओए। ਅੱਛਾ ਅੱਛਾ, ਇਹ ਮਾਰਦੀ ਇਨਾਇਤ ਲੱਗ ਗਏ ਤਾਂ ਰੋਂਦਾ। दीदी ने मारा। प्यार कर रही है बेटा, वो प्यार कर रही है, प्यार कर रही है। ਹੁਣ ਦੇਖੋ, ਆਉਂਦਾ ਤੇਰਾ ਹੱਥ ਨਹੀਂ ਆਉਂਦਾ ਨਾ। ਹਾਂਜੀ, ਇੱਥੇ ਹੀ ਆ ਦੇ, ਇੱਥੇ ਹੀ ਆ। ਚਾ ਚਾ ਮੇਰੇ ਮੱਟਾ, ਮੇਰੀ ਮੱਟਾ ਚਾ। ਤੈਨੂੰ ਤਾਂ ਆਪਣੀ ਨਾਨੀ ਨਾਲ ਭੇਜ ਦੇਣਾ ਸੀ ਉਹ ਮਾਮੀ ਕੋ, ਹੈਨਾ? ਮੈਂ ਕਿਹਾ ਇਹਨੂੰ ਨਾਲ ਮੰਮੀ ਨਾਲ ਭੇਜ ਦੇਣਾ ਸੀ ਉੱਥੇ। ਹੂੰ ਹੂੰ ਹੂੰ।
ਇਹਨੂੰ ਵੀ ਚਾਹ ਦਾ ਚਸਕਾ ਲੱਗਾ ਤਾਂ ਬੱਚਿਆਂ ਨੇ ਚਾਹ ਹੋ ਗਿਆ।
ਕੌਣ ਰਵਾਨੀ?
ਹਾਂ।
ਹੁਣੇ ਹੁਣੇ ਚਾਹ ਪੀਂਦੀ ਇੰਨੀ ਇਹ।
ਆ ਦੇਖੋ,
ਮਨਾ ਇਹਦੀ ਬੋਤਲ ਫੜਾਈ ਆਹ ਉਹਦੀ ਪਈ।
ਉਹ ਬੜਾ ਮਜ਼ੇਦਾਰ।
ਹੂੰ ਹੂੰ ਮੱਖੀ ਬੈਠਦੀ ਹੈ, ਰਹਿਣ ਦੇ ਫਿਰ।
ਬੋਤਲ ਤੇ ਮੱਖੀ ਬੈਠਣ ਡਈ। ਬੋਤਲ ਕੀ ਕਰਨੀ ਹੁਣ?
ਚੱਲ ਫੇ ਆ ਜਾ, ਮੈਂ ਹੋਰ ਬਣਾ ਲਵਾਂ। ਇਹਦੀ ਥੋੜਾ ਜਿਹਾ ਪੀਂਦੀ ਆ।
ਪਹਿਲਾਂ ਚਾਹ ਤਾਂ ਪੀ ਲੈ।
ਇਹ ਪੋਟੀ ਕਰ ਲਈ ਨਾ, ਦੁੱਧ ਹੋਰ ਪੀਣਾ। ਤੂੰ ਕੁੜੀ ਦੇਖ ਲਈ,
ਇਹ ਲੈ ਲੈ, ਫੜਾ ਦੇ ਮੈਨੂੰ ਮੁੰਡਾ ਭਾਵੇਂ।
ਤੂੰ ਇਹਨੂੰ ਫੜ ਲੈ, ਰਹਿਣ ਦੇ।
ਇਹਨੇ ਦੁੱਧ ਪੀਣਾ ਆ ਕਾਕੇ ਨੇ, ਨਿੱਕੇ ਜਿਹੇ ਨੇ।
ਮੇਰੀ ਮੈਂ ਫੋਟੋ ਬਣੀ ਸੀ, ਦੇਖੀ।
ਆ ਜਾ,
ਯਾ ਦੇ ਕਾਕੇ।
ਦੁੱਧ ਪੀ ਲਾ, ਜਾ। ਲੈ ਪੋਟੀ ਲਾਵਾਂ ਤੇਰੀ, ਗਰਮੀ ਲੱਗਦੀ ਹੋਣੀ ਆ।
Hi friends, welcome back to my channel. ਤੇ ਮੈਂ ਭਾਰਤੀ। ਸਵੇਰ ਦੇ ਵੱਜੇ ਆ ਸਾਢੇ ਗਿਆਰਾਂ ਤੇ ਸਿਸਟਰ ਆ ਗਈ ਆ ਤੇ ਉਹ ਗਈ ਆ ਪਲਾਟ 'ਚ ਸਾਗ ਤੋੜਨ ਤੇ ਮੰਮੀ ਵੀ ਚਲੇ ਗਏ ਆ ਤੇ ਮੈਂ ਬੇਨੀ ਨੂੰ ਲੈ ਕੇ ਘੁੰਮਦੀ ਪਈ। ਮੈਂ ਭਾਂਡੇ ਸਾਫ਼ ਕਰਨ ਲੱਗੀ ਸੀਗੀ, ਉਹ ਇਹਨੂੰ ਪਲਾਟ 'ਚ ਲੈ ਕੇ ਗਈ ਸੀ, ਕਹਿੰਦੀ ਮੈਂ ਸਾਗ ਤੋੜ ਲੈਂਦੀ ਹਾਂ, ਉਹਨੂੰ ਵਾਪਸ ਫੜਾ ਗਈ ਤੇ ਮੈਂ ਉਦੋਂ ਤੱਕ ਭਾਂਡੇ ਧੋ ਲੈਣੇ ਸੀ, ਪਰ ਹੁਣ ਉਹ ਆਊਗੀ ਤੇ ਫਿਰ ਧੋਊਗੀ। ਉਹਦੇ ਵੀ ਛੋਟੇ ਦੋ ਬੱਚੇ ਆ ਤੇ ਔਖਾ ਹੋ ਜਾਂਦਾ ਕੰਮ ਕਰਨਾ। ਤੇ ਕੱਲ੍ਹ ਨਾ ਮੈਂ ਇੱਕ ਬਹੁਤ ਸੋਹਣੀ ਚੀਜ਼ ਬਣਾਈ ਕਰੋਸ਼ੀਆ ਦੀ, ਮੈਂ ਦਿਖਾਉਂਦੀ ਆ। ਦੋ ਬਣਾਈਆਂ ਦਰਅਸਲ, ਇੱਕ ਕੱਲ੍ਹ ਬਣਾਈ ਸੀ, ਇੱਕ ਪਰਸੋਂ। ਇਹ ਵਾਲੀ ਇੱਕ ਹੈਂਗਿੰਗ ਬਣਾਇਆ ਤੇ ਵਧੀਆ ਲੱਗਦਾ। ਕਲਰ ਹਜੇ ਕੰਬੀਨੇਸ਼ਨ ਥੋੜ੍ਹਾ ਹੋਰ ਹੁੰਦਾ ਨਾ, ਮਤਲਬ ਜਿੱਦਾਂ ਥੋੜ੍ਹਾ ਹਾਈਲਾਈਟ ਹੋ ਜਾਂਦਾ ਉੱਪਰ ਵਾਲਾ, ਤਾਂ ਜ਼ਿਆਦਾ ਸੋਹਣਾ ਲੱਗਣਾ ਸੀ। ਮੁੰਨਾ ਟਕਾ ਕੇ ਕਹਿੰਦੀ ਪੈਸੇ ਹੈਗੇ ਆ। ਹੁਣ ਇਹਨੇ ਆਉਣਾ ਅੰਦਰ, ਹੁਣੇ ਅੰਦਰ ਆਊਗੀ, ਇਹਨੇ ਕਹਿਣਾ ਆਵਾਜ਼ਾਂ ਮਾਰਦੀ। ਆ ਗਏ ਭਾਈ?
ਤੇ ਇੱਥੇ ਬੱਚਿਆਂ ਨੇ ਨਾ ਬਹੁਤ ਖਿਲਾਰਾ ਪਾਇਆ ਸੀ। ਰੋਹਾਨੀ ਨੇ ਸਾਰੇ ਸੌਫਟ ਟੋਇਸ ਕੱਢੇ ਸੀਗੇ ਤੇ ਮੰਮੀ ਨੇ ਸਾਰੇ ਪੈਕ ਕਰਕੇ ਰੱਖੇ ਸੀ। ਮੈਂ ਦੁਬਾਰਾ ਇਕੱਠੇ ਕੀਤੇ ਕਿਉਂਕਿ ਪਤਾ ਕੀ ਹੈ, ਖੇਡਦੇ ਘੱਟ ਆ ਤੇ ਗੰਦੇ ਜ਼ਿਆਦਾ ਕਰਦੇ ਆ, ਤੇ ਇਸ ਕਰਕੇ ਫਿਰ ਮੰਮੀ ਜਿਹੜੇ ਪੈਕ ਕਰਕੇ ਰੱਖ ਦਿੰਦੇ ਧੋ ਕੇ। ਤੇ ਇਹ ਮੈਡਮ ਪਈ ਆ ਨੱਚਦੀ, ਕੋਈ ਸਰਤਾਜ ਦਾ ਗਾਣਾ ਲੱਗਾ ਸੀਗਾ, ਫਿਰ ਮੈਂ ਵੀ ਇਹਦੇ ਨਾਲ ਥੋੜ੍ਹਾ ਜਿਹਾ ਨੱਚੀ। ਇੱਕ ਦਿਨ ਨਾ ਮੇਰੇ ਮਨ 'ਚ ਖਿਆਲ ਆਇਆ, ਮੈਂ ਆਪਣੀ ਸਿਸਟਰ ਨੂੰ ਉਹਨਾਂ ਨੂੰ ਕਹਿਣਾ ਸੀਗਾ ਕਿ ਆਪਾਂ ਚਾਰੇ ਇਕੱਠੀਆਂ ਹੁੰਦੀਆਂ, ਕਿਉਂਕਿ ਮੈਂ ਤਾਂ ਇੱਥੇ ਹੀ ਹਾਂ ਅਤੇ ਅਸੀਂ ਨਾ ਬਚਪਨ ਦੇ ਵਿੱਚ ਇਹੀ ਰੂਮ ਹੁੰਦਾ ਸੀਗਾ। ਅਤੇ ਹੁਣ ਤਾਂ ਚਲੋ ਐਲ ਸੀ ਡੀ ਆ, ਇੱਕ ਛੋਟਾ ਟੀ ਵੀ ਹੁੰਦਾ ਸੀ, ਉਹ ਜਿਹੜਾ ਸਾਹਮਣੇ ਕੋਰਨਰ ਪਿਆ ਟੇਬਲ ਪਿਆ ਨਾ, ਇੱਥੇ ਇੱਕ ਹੋਰ ਦੂਸਰਾ ਟੇਬਲ ਹੁੰਦਾ ਸੀਗਾ ਅਤੇ ਇੱਥੇ ਸਾਡਾ ਟੀ ਵੀ ਹੁੰਦਾ ਸੀ ਛੋਟਾ ਜਿਹਾ ਪਿਆ, ਅਤੇ ਉਦੋਂ ਅਸੀਂ ਬੜਾ ਨੱਚਦੀਆਂ ਹੁੰਦੀਆਂ ਸੀ। ਅਤੇ ਦੂਸਰਾ ਜਿਹੜਾ ਇਹਦੇ ਓਪੋਜ਼ਿਟ ਕੋਰਨਰ ਆ, ਉੱਥੇ ਮਿਰਰ ਹੁੰਦਾ ਸੀ। ਹੁਣ ਉੱਥੇ ਮਿਰਰ ਹੋਰ ਆ ਅਤੇ ਪਹਿਲੇ ਹੋਰ ਸੀਗਾ, ਅਤੇ ਅਸੀਂ ਬੜਾ ਡਾਂਸ ਕਰਦੇ ਹੁੰਦੇ ਸੀ। ਅਤੇ ਮੈਂ ਸੋਚਦੀ ਸੀ ਸਿਸਟਰ ਨੂੰ ਕਹਾਂ ਕਿ ਚਲੋ ਆਪਾਂ ਇਕੱਠੇ ਹੁੰਦੇ ਹਾਂ ਅਤੇ ਫਿਰ ਉਹੀ ਚੀਜ਼ ਜਿਹੜੀ ਆ ਰਿਪੀਟ ਕਰਦੇ ਹਾਂ, ਅਤੇ ਪਰ ਹੋ ਨਹੀਂ ਪਾਇਆ ਕਿਉਂਕਿ ਸਾਰੇ ਆਪਣੇ ਆਪਣੇ ਕੰਮ 'ਚ ਨਾ ਬਿਜ਼ੀ ਆ। ਕੋਈ ਕਦੋਂ ਆਉਂਦਾ, ਕੋਈ ਜਦੋਂ ਜਿਹਦਾ ਟਾਈਮ ਲੱਗਦਾ ਉਦੋਂ ਹੀ ਆਉਂਦਾ ਆ। ਮੁੰਡਾ ਹਜੇ ਦਸ ਸਾਲ ਦਾ ਵੀ ਨਹੀਂ ਹੋਇਆ ਤੇ ਉਹ ਤਾਂ ਕੰਮ ਕਰਾਈ ਜਾਂਦੀ। ਮੈਂ ਕਿਹਾ ਸਾਡੇ ਘਰ ਦੇ ਵਿੱਚ ਬਾਲ ਅਤਿਆਚਾਰ ਹੋਣ ਡਿਆ, ਬਾਲ ਅਤਿਆਚਾਰ। ਮੁੰਡਾ ਦਸ ਸਾਲ ਦਾ ਵੀ ਨਹੀਂ ਹੋਇਆ ਹਜੇ, ਉਹ ਤੋਂ ਕੰਮ ਕਰਾਉਣ ਡੇ। ਵਿਹਲਾ ਹੀ ਆ, ਵਿਹਲਾ ਹੀ ਰੋਂਦਾ ਰਹਿੰਦਾ, ਇਹਨੂੰ ਹੋਰ ਕੋਈ ਕੰਮ ਨਹੀਂ ਹੈਗਾ। ਤੇ ਤੂੰ ਵੀ ਕੰਮ ਕਰਾਉਣਾ ਹੁਣ। ਹੋ ਗਿਆ ਪੰਜ ਵਜੇ ਦਾ ਤੇ ਅਸੀਂ ਬੱਚੇ ਦੇ ਨਾਲ ਇੰਨੇ ਜ਼ਿਆਦਾ ਬਿਜ਼ੀ ਆ ਨਾ ਬਹੁਤ। ਇੱਕ ਇੱਕ ਦੂਜਾ ਇਕੱਲਾ ਨਹੀਂ ਖੇਲਦਾ ਹੈਗਾ, ਲੰਮੇ ਵੀ ਨਹੀਂ ਪੈਂਦਾ ਹੈ ਨਾ ਸੋਨੇ। ਤੇ ਪੰਜ ਵੱਜ ਗਏ, ਮੇਰੀ ਸਿਸਟਰ ਨੇ ਗੁੜ ਵਾਲੇ ਚੌਲ ਬਣਾ ਕੇ ਥੱਲੇ ਭੇਜੇ ਆ। ਬਹੁਤ ਦੇਰ ਬਾਅਦ ਖਾਧੇ, ਵਧੀਆ ਬਣੇ ਨੇ। ਸੌਗੀ ਵਿੱਚ ਕੋਕੋਨਟ ਨਾਰੀਅਲ ਜਿਹੜਾ ਸੁੱਕਾ ਹੁੰਦਾ ਉਹ ਪਾਇਆ ਤੇ ਸਵਾਦ ਬਣਿਆ। ਤੇ ਟਾਈਮ ਪੰਜ ਵਜੇ ਦਾ ਹੋ ਗਿਆ। ਅੱਜ ਲਾਈਟ ਵੀ ਹੈ ਨਹੀਂ ਸਵੇਰ ਦੀ, ਸਾਡੇ ਕੋਲੋਂ ਨਹਾ ਵੀ ਨਹੀਂ ਹੋਇਆ ਤੇ ਮੈਨੂੰ ਲੱਗਦਾ ਹੁਣ ਲਾਈਟ ਆਈ ਆ, ਮੋਟਰ ਚੱਲਦੀ ਪਈ ਹੈ ਸ਼ਾਇਦ, ਤੇ ਫਿਰ ਉਸ ਤੋਂ ਬਾਅਦ ਨਹਾਵਾਂਗੇ ਹੁਣ। ਇਹਨੂੰ ਮੈਂ ਤਾਂ ਨਹੀਂ ਨਲਾਇਆ ਹਜੇ, ਕਹਿੰਦੇ ਕਿ ਇੰਜੈਕਸ਼ਨ ਲੱਗਾ, ਵੈਕਸੀਨੇਸ਼ਨ ਹੋਈ, ਇਸ ਕਰਕੇ ਲੇਟ ਨਲਾਉਂਦੇ ਹੁੰਦੇ ਚਾਰ ਪੰਜ ਦਿਨ, ਤੇ ਅੱਜ ਇਹਨੂੰ ਤਿੰਨ ਦਿਨ ਹੋ ਗਏ ਨਹਾਤੇ, ਹੈ ਨਾ। ਨਹਾਤਾ ਨਹੀਂ ਆ, ਕੱਪੜੇ ਦੋ ਵਾਰੀ ਬਦਲੇ ਆ, ਹੈ ਨਾ। ਆਈ ਜੀ ਆਈ ਜੀ ਆਈ ਜੀ ਆਈ ਜੀ ਆਈ ਜੀ, ਕੱਦੂ ਜੀ ਕੱਦੂ ਜੀ ਕੱਦੂ ਜੀ। ਤੇ ਲਾਈਟ ਆ ਗਈ ਸੀਗੀ, ਪਾਣੀ ਟੈਂਕੀ ਦੇ ਵਿੱਚ ਭਰ ਲਿਆ ਸੀਗਾ ਤੇ ਮੈਂ ਬੈਰੀ ਨੂੰ ਥੱਲੇ ਫੜਾ ਕੇ, ਸਿਸਟਰ ਨੇ ਨਾ ਕਾਫੀ ਕੱਪੜੇ ਧੋਤੇ, ਪਹਿਲੇ ਉਹ ਕੰਮ ਕੀਤਾ ਉਹਨੇ, ਤੇ ਲਗਭਗ ਛੇ ਵੱਜ ਗਏ ਸੀ। ਫਿਰ ਮੈਂ ਬੈਰੀ ਨੂੰ ਥੱਲੇ ਫੜਾ ਕੇ ਆਈ। ਫਿਰ ਮੈਂ ਉਸ ਤੋਂ ਬਾਅਦ ਉੱਪਰਲੇ ਵਾਲੇ ਰੂਮ 'ਚ ਪੋਚਾ ਲਾਇਆ ਕਿਉਂਕਿ ਕਿੰਨੇ ਦਿਨ ਤੋਂ ਪੋਚਾ ਨਹੀਂ ਲੱਗਾ ਸੀਗਾ, ਤੇ ਡਸਟਿੰਗ ਕੀਤੀ ਕਿਉਂਕਿ ਬਾਹਰ ਸੀਵਰੇਜ ਦਾ ਕੰਮ ਹੁੰਦਾ ਪਿਆ ਤੇ ਜਦੋਂ ਦਰਵਾਜ਼ਾ ਖੁੱਲ੍ਹਾ ਰਹਿ ਜਾਂਦਾ ਆ, ਜਾਲੀ ਵਾਲਾ ਲੱਗਾ ਹੁੰਦਾ, ਦੂਸਰਾ ਖੁੱਲ੍ਹਾ ਰਹਿ ਜਾਂਦਾ, ਤਾਂ ਡਸਟ ਵਗੈਰਾ ਆਉਂਦੀ ਰਹਿੰਦੀ ਆ ਅੰਦਰ।
ਤੇ ਇਸ ਕਰਕੇ ਬਹੁਤ ਜ਼ਿਆਦਾ ਡਸਟ ਹੋਈ ਪਈ ਸੀਗੀ ਤੇ ਮੈਂ ਫਿਰ ਡਸਟਿੰਗ ਕੀਤੀ ਤੇ ਇਸ ਤੋਂ ਬਾਅਦ ਮੈਂ ਨਹਾ ਨਹਾਉਣਾ ਸੀਗਾ, ਕੱਪੜੇ ਵੀ ਧੋਣੇ ਸੀ ਤੇ ਮੈਂ ਇਸ ਤੋਂ ਬਾਅਦ ਕੱਪੜੇ ਵੀ ਧੋਣੇ ਤੇ ਨਹਾਉਣਾ ਵੀ ਆ। ਫਿਰ ਉਸ ਤੋਂ ਬਾਅਦ ਮੈਂ ਇਹਨੂੰ ਫੜਨਾ, ਪਰ ਇਹ ਮੈਨੂੰ ਨਹਾਉਣ ਵੀ ਨਹੀਂ ਦਿੰਦਾ, ਕੋਈ ਕੰਮ ਵੀ ਨਹੀਂ ਕਰਨ ਦਿੰਦਾ, ਨਾਲ ਹੀ ਰੋਣ ਲੱਗ ਜਾਂਦਾ। ਜੇ ਮੈਂ ਕਿਸੇ ਕੋਲ ਫੜਾ ਕੇ ਆਉਂਦੀ, ਮੰਮੀ ਕੋਲ ਫੜਾ ਕੇ ਆਉਂਦੀ ਹਾਂ, ਫਿਰ ਉਦੋਂ ਕਹਿ ਦਿੰਦਾ ਕਿ ਮੈਨੂੰ ਲੈ ਕੇ ਘੁੰਮੋ ਜਾਂ ਚੱਕੋ। ਪਤਾ ਨਹੀਂ ਮੰਮੀ ਕੋਲ ਸਾਰੇ ਨਿਆਣੇ ਸਾਡੇ ਰੋਂਦੇ ਹੀ ਰਹਿੰਦੇ ਆ। ਤੇ ਆਈ ਹੋਈ ਆ ਤੇ ਦੂਸਰੀ ਸਿਸਟਰ ਵੀ ਆ ਗਈ ਸੀਗੀ ਤੇ ਉਹ ਚਲੇ ਗਏ ਪੀਰ ਨਿਗਾਹੇ ਆਪਣੇ ਵੱਡੇ ਮੁੰਡੇ ਨੂੰ ਇੱਥੇ ਸਾਡੇ ਕੋਲ ਛੱਡ ਕੇ, ਤੇ ਇਸ ਕਰਕੇ ਫਿਰ ਉਹ ਵੀ ਸਾਡੇ ਕੋਲ ਹੀ ਸੀਗਾ। ਤੇ ਦੁਪਹਿਰ ਦੇ ਵੱਜੇ ਆ ਡੇਢ ਤੇ ਮੈਂ ਅੱਜ ਬਣਾਏ ਆ ਗੋਲ ਗੱਪੇ। ਗੋਲ ਗੱਪੇ ਤਾਂ ਨਹੀਂ ਬਣੇ, ਮਤਲਬ ਪਾਪੜੀ ਟਾਈਪ ਬਣੇ ਆ ਤੇ ਮੈਂ ਜਲਦੀ ਜਲਦੀ ਬਣਾਏ। ਮੇਰੀ ਸਿਸਟਰ ਆਈ ਹੋਈ ਸੀ ਅੱਜ, ਉਹਨੇ ਚਲੇ ਜਾਣਾ ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਚੱਲ ਮੈਂ ਗੋਲ ਗੱਪੇ ਮੈਨੂੰ ਯਾਦ ਆਏ ਬਣਾ ਕੇ ਖਿਲਾਉਂਦੀ ਹਾਂ। ਤੇ ਮੈਂ ਇੱਕ ਟੇਸਟ ਕਰਕੇ ਦੇਖਿਆ, ਸਵਾਦ ਆ ਕਾਫੀ, ਤੇ ਮੈਂ ਹੁਣ ਖਿਲਾਉਂਦੀ ਹਾਂ ਸਾਰਿਆਂ ਨੂੰ। ਫਿਰ ਮੈਂ ਇੱਕ ਵਾਰੀ ਬਣਾਉਂਗੀ ਪ੍ਰੋਪਰ ਜਿਹੜੀਆਂ ਆਹ ਪਾਪੜੀਜ਼ ਆ ਨਾ, ਉਹ ਚੰਗੀ ਤਰ੍ਹਾਂ ਬਣਾਉਂਗੀ। ਆ ਹੈਗਾ ਪਾਣੀ, ਪਾਣੀ ਵੀ ਇੱਕੋ ਹੀ ਬਣਾਇਆ, ਮਿੱਠਾ ਤੇ ਆਲੂ ਤੇ ਸਾਰਾ ਕੁਝ ਫਟਾਫਟ ਬੱਚੇ ਦੇ ਨਾਲ ਇੰਨਾ ਕੀ ਹੁੰਦਾ। ਤੇ ਹੁਣ ਮੈਂ ਦਿੰਦੀ ਇਹਨਾਂ ਨੂੰ ਤੇ ਘਰ 'ਚ ਗੋਲ ਗੱਪੇ ਬਣਾਏ ਆ ਤੇ ਘਰ ਵਰਗੀ ਰੀਸ ਨਹੀਂ ਹੁੰਦੀ। ਤੇ ਹੁਣ ਮੈਂ ਉਹਨਾਂ ਨੂੰ ਟੇਸਟ ਕਰਾਉਂਦੀ, ਦੇਖਦੇ ਕਿੱਦਾਂ ਦੇ ਆ। ਤੇ ਗੋਲ ਗੱਪੇ ਮੈਂ ਸਾਰਿਆਂ ਨੂੰ ਖਿਲਾ ਦਿੱਤੇ ਸੀਗੇ, ਸਾਰਿਆਂ ਨੂੰ ਪਸੰਦ ਆਏ, ਬਟ ਖਾਧੇ ਥੋੜ੍ਹੇ ਥੋੜ੍ਹੇ ਸਾਰਿਆਂ ਨੇ। ਇਹ ਹੈ ਕਿ ਖਤਮ ਹੋ ਗਏ। ਜਦੋਂ ਤੁਹਾਡੀ ਚੀਜ਼ ਬਣਾਈ ਹੋਈ ਖਤਮ ਹੋ ਜਾਵੇ, ਇਹਦਾ ਮਤਲਬ ਕਿ ਵਧੀਆ ਬਣੀ ਹੈ, ਕਿਉਂਕਿ ਸਾਰਿਆਂ ਨੇ ਪਹਿਲੇ ਆਲੂ ਵਾਲੇ ਪਰੌਂਠੇ ਖਾਧੇ ਸੀਗੇ ਤੇ ਮੈਂ ਪੂਰੇ ਬਾਰਾਂ ਵਜੇ ਫਿਰ ਗੋਲ ਗੱਪੇ ਬਣਾ ਲਏ। ਤੇ ਕਿਉਂਕਿ ਮੇਰੀ ਸਿਸਟਰ ਨੇ ਅੱਜ ਚਲੇ ਜਾਣਾ ਸੀ, ਮੈਂ ਸੋਚਿਆ ਸੀਗਾ ਕਿ ਉਹਨੂੰ ਗੋਲ ਗੱਪੇ ਬਣਾ ਕੇ ਖਿਲਾਊਂਗੀ, ਤੇ ਪਰ ਟਾਈਮ ਹੀ ਨਹੀਂ ਲੱਗਦਾ ਛੋਟੇ ਛੋਟੇ ਬੱਚਿਆਂ ਦੇ ਨਾਲ। ਤੇ ਫਿਰ ਵੀ ਮੈਂ ਹਿੰਮਤ ਕਰਕੇ, ਕਿਉਂਕਿ ਮੰਮੀ ਨੇ ਇਹਨੂੰ ਫੜਿਆ ਹੋਇਆ ਸੀ ਦੋਨਾਂ ਨੂੰ ਤੇ ਸਿਸਟਰ ਉੱਪਰ ਕੰਮ ਕਰਦੀ ਸੀਗੀ, ਤੇ ਮੈਂ ਫਿਰ ਫਟਾਫਟ ਗੋਲ ਗੱਪੇ ਬਣਾ ਲਏ। ਤੇ ਥੋੜ੍ਹੇ ਜਿਹੇ ਬਸ ਫੁੱਲਣ ਦੇ ਵਿੱਚ ਕਮੀ ਰਹਿ ਗਈ, ਬਾਕੀ ਤਾਂ ਠੀਕ ਸੀਗਾ। ਤੇ ਚਨੇ ਵੀ ਨਹੀਂ ਸੀਗੇ ਉਬਲੇ ਜਿਹੇ। ਅੱਜ ਦਾ ਵਲੌਗ ਮੈਂ ਇੱਥੇ ਖਤਮ ਕਰਦੀ ਹਾਂ। Bye bye, take care.
R.